ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Surinder Dhilwan ਤੇ ਤੁਸੀਂ ਜੁੜ ਚੁੱਕੇ ਹੋ Dhilwan Television ਦੇ ਨਾਲ। ਦੋਸਤੋ, ਅੱਜ ਦੀ ਇਹ ਵੀਡੀਓ ਜਿਹੜੀ ਇੱਕ ਸੀਰੀਅਸ ਟੌਪਿਕ ਤੇ ਬਣੀ ਹੋਈ ਆ, ਜਿਹਦਾ ਨਾਂ ਹੈ SIRI. ਇਹ ਬੜੀ ਸੀਰੀਅਸ ਮੁੱਦੇ ਤੇ ਬਣੀ ਹੋਈ ਆ ਇਹ ਵੀਡੀਓ, ਤੇ ਅਖੀਰ ਤੱਕ ਜਰੂਰ ਦੇਖਿਓ ਜੇ। ਪਹਿਲਾ ਭਾਗ ਹੈ ਇਹਦਾ ਤੇ ਅਗਲਾ ਭਾਗ ਵੀ ਬਹੁਤ ਜਲਦ ਅਪਲੋਡ ਕਰ ਦਿਆਂਗੇ।
ਗੇਟ ਕਿਹਨੇ ਖੋਲਤਾ?
ਤੇ ਬੜੀ ਇਹ ਸਸਪੈਂਸ ਭਰਪੂਰ ਇਹ ਫਿਲਮ ਹੈਗੀ ਆ। ਸੋ ਆਓ ਦੇਖਦੇ ਆਂ ਫਿਰ। ਮੈਂ ਤਾਂ ਰਾਤ ਯਾਰ ਜਿੰਦਰਾ ਲਾ ਕੇ ਗਿਆ, ਚੋਰ ਚੂਰ ਤਾਂ ਨਹੀਂ ਆ ਗਿਆ ਅੰਦਰ? ਯਾਰ ਚੋਰ ਹੁੰਦਾ ਤਾਂ ਸਮਾਨ ਸਮੂਨ ਤਾਂ ਕੁਛ ਚੱਕਦਾ, ਸਮਾਨ ਸਾਰਾ ਉਵੇਂ ਪਿਆ, ਪੱਖਾ ਵੀ ਪਿਆ, ਕੁਰਸੀਆਂ। ਚੋਰ ਤਾਂ ਨਹੀਂ ਮੈਨੂੰ ਲੱਗਦਾ। ਯਾਰ ਉਹ ਕੌਣ ਆ? ਸਰਦਾਰ ਨੇ ਤਾਂ ਨਹੀਂ ਭੇਜਿਆ ਕਿਤੇ? ਸਰਦਾਰ ਭੇਜਦਾ ਤਾਂ ਮੈਨੂੰ ਤਾਂ ਦੱਸਦਾ ਯਾਰ। ਸਰਦਾਰ ਨੇ ਤਾਂ ਨਹੀਂ ਭੇਜਿਆ ਹੋ ਸਕਦਾ। ਗੇਟ ਵੀ ਖੁੱਲੇ ਪਏ ਆ, ਚਾਬੀਆਂ ਕਿੱਥੋਂ ਲਈਆਂ ਹੋਈਆਂ ਨੇ? ਯਾਰ ਕਿਤੇ ਗਵਾਂਢੀ ਜੀਤੇ ਦੀ ਗੱਲ ਸਹੀ ਤਾਂ ਨਹੀਂ? ਜੀਤਾ ਕਹਿੰਦਾ ਸੀ ਪਿੰਡ 'ਚ ਉਹ ਆ ਗਏ ਜਿਹੜੇ ਬੰਦੇ ਬੰਦਿਆਂ ਨੂੰ ਖਪਾ ਦਿੰਦੇ ਆ। ਹਾਏ ਰੱਬਾ, ਉਹੀ ਤਾਂ ਨਹੀਂ ਆ ਗਏ ਕਿਤੇ? ਵਾਹਿਗੁਰੂ ਕਿਰਪਾ ਕਰੀ ਬਾਬਾ, ਰੱਖਿਆ ਕਰੀ।
ਹੋ ਵਾਹਿਗੁਰੂ, ਕਿਰਪਾ ਕਰੀ ਬਾਬਾ ਸਤਨਾਮ। ਗੋਰੇ, ਡਰ ਨਾ, ਕਰੜਾ ਕਰ ਮਨ ਨੂੰ, ਦੇਖਣਾ ਤਾਂ ਪਊਗਾ ਹੈ ਕੌਣ ਆ, ਦੇਖ ਗਏ ਚੱਲ ਕੇ।
ਉਹ ਕਿਹੜਾ ਓਏ? ਉਹ ਤੂੰ ਗੋਰਾ ਹੀ ਆ। ਉਹ ਤੂੰ ਡਰ ਨਾ, ਇਸ ਹਥਿਆਰ ਨਾਲ ਤਾਂ ਮੈਂ ਬੁੱਚੜ ਸੋਧਣੇ ਆ। ਉਹ ਕਿਉਂ ਭਮੱਤਰੀ ਜਾਨਾ? ਰਾਤ ਤੇਰੇ ਸਰਦਾਰ ਨੇ ਹੀ ਭੇਜਿਆ ਮੈਨੂੰ, ਚਾਬੀ ਵੀ ਉਸੇ ਨੇ ਦਿੱਤੀ ਸੀ।
ਸਰਦਾਰ ਨੇ ਐਂ ਕਿਉਂ ਕੀਤਾ? ਉਹਨੂੰ ਕੀ ਲੋੜ ਪੈ ਗਈ ਇਹੋ ਜਿਹੇ ਬੰਦਿਆਂ ਤੱਕ?
ਜੇ ਕਿਸੇ ਨੂੰ ਇਹ ਵਿੜਕ ਲੱਗ ਗਈ ਨਾ, ਉਹ ਮੋਟਰ ਤੇ ਆਇਆ ਸੀ, ਸਾਰਾ ਦੋਸ਼ ਮੇਰੇ ਸਿਰ ਹੀ ਲੱਗਣਾ। ਸਰਦਾਰ ਨੂੰ ਕਿਸੇ ਨੇ ਕੁਛ ਨਹੀਂ ਆਖਣਾ।
ਓ ਗੋਰੇ, ਆ ਜਾ ਕਰਾ, ਰੋਟੀ ਖਾ ਲਿਆ ਕਰਾ ਭੱਜ ਕੇ ਆ ਜਾ। ਇਹ ਸੌਰੀ ਦਾ ਬੁਝਿਆ ਬੁਝਿਆ ਕਾਹਤੋਂ ਹੈ? ਕਿਤੇ ਨੂੰ ਪਤਾ ਤਾਂ ਨਹੀਂ ਲੱਗ ਗਿਆ ਕੁਛ? ਉਹਨੂੰ ਸਾਲੇ ਸੁਸਤੀ ਦੇ ਮਾਲ ਨੂੰ ਮੈਂ ਕਿਹਾ ਸੀ ਤਾਰਿਆਂ ਦੀ ਛਾਵੇਂ ਛਾਵੇਂ ਲੰਘ ਜੀ। ਉਹ ਸਾਲਾ ਮੈਨੂੰ ਪਤਾ ਇਹ 11 ਵਜੇ ਉੱਠਿਆ ਹੋਣਾ। ਮਾਮਲਾ ਕਿਤੇ ਵਿਗੜ ਨਾ ਜਾਵੇ। ਗੱਲ ਠੰਡੀ ਹੋਣ ਤੱਕ ਤਾਂ ਜਾਏ 'ਚ ਹੀ ਫਾਇਦਾ।
ਇਸ ਤੋਂ ਪਹਿਲਾਂ ਕਿਸੇ ਨੂੰ ਪਤਾ ਲੱਗ ਜੇ, ਪਹਿਲਾਂ ਹੀ ਜਾ ਕੇ ਪਿੰਡ 'ਚ ਰੌਲਾ ਪਾ ਦਿੰਨੇ ਆ ਵੀ ਉਹ ਬੰਦੇ ਮਾਰਨੇ ਸਰਦਾਰਾਂ ਦੀ ਮੋਟਰ ਤੇ ਰਾਤਾਂ ਕੱਟਦੇ ਆ ਤੇ ਸਰਦਾਰ ਉਹਨਾਂ ਨੂੰ ਆਪਦੀ ਮੋਟਰ ਤੇ ਪਨਾਹ ਦਿੰਦੇ ਆ। ਹਾਂ, ਐਂ ਕਰਦੇ ਆ।
ਗੋਰੇ, ਤੂੰ ਕੁਛ ਗਲਤ ਤਾਂ ਨਹੀਂ ਕਰਨ ਜਾ ਰਿਹਾ? ਆਪਾਂ ਕੀ ਲੈਣਾ ਭਲਾ, ਨੰਗ ਮਲੰਗ ਬੰਦੇ ਆ, ਇਹਨਾਂ ਬੰਦੇ ਮਾਰਨਿਆਂ ਦਾ ਕੀ ਆ? ਨਾਲੇ ਤੈਨੂੰ ਪਤਾ ਉਹ ਰਾਮੇ ਸੀਟਕਿਆਂ ਨੂੰ ਕੀ ਮਿਲਿਆ? ਉਹਨਾਂ ਨੇ ਵੀ ਤਾਂ ਇਹਨਾਂ ਦੀ ਸੂਹ ਦਿੱਤੀ ਸੀ ਪੁਲਿਸ ਨੂੰ, ਸਾਰਾ ਟੱਬਰ ਫੂਕਤਾ ਸੀ, ਨਿੱਕੇ ਨਿੱਕੇ ਜਵਾਕਾਂ ਨੂੰ ਵੀ ਬਖਸ਼ਿਆ ਨਹੀਂ ਸੀ। ਬਹੁਤ ਬੇਰਹਿਮ ਹੁੰਦੇ ਆ ਇਹ। ਨਾਲੇ ਤੇਰੇ ਮਗਰੋਂ ਛੋਟੇ ਦਾ ਖਿਆਲ ਕੌਣ ਰੱਖੂ? ਨਾ ਨਾ ਗੁਰੇ, ਘੱਟੋ ਘੱਟ ਆਪਦੇ ਬਾਰੇ ਨਹੀਂ ਤਾਂ ਛੋਟੇ ਬਾਰੇ ਤਾਂ ਸੋਚ। ਕੌਣ ਸਾਂਭੂ ਉਹਨੂੰ? ਨਹੀਂ। ਹੋਰ ਫਿਰ ਕੀ ਕਰਾਂ, ਕੀ ਹੱਲ ਲੱਭਾਂ? ਜੇ ਸਰਦਾਰ ਕੇ ਰਿਹਾ ਨਾ, ਸੰਨੇ ਸੰਨ ਫਸ ਜਾਣਾ। ਹਾਂ, ਇੱਕ ਕੰਮ ਹੋ ਸਕਦਾ, ਸਰਦਾਰ ਕੇ ਅੱਜ ਤੋਂ ਬਾਅਦ ਕੰਮ ਤੇ ਨਹੀਂ ਆਉਣਾ। ਸੀਰ ਦੇ ਪੈਸੇ ਆ, ਫੜ ਦੜ ਕੇ ਮੋੜ ਦਿਆਂਗੇ। ਹਾਂ, ਠੀਕ ਆ। ਦੋਸਤੋ, ਤੁਹਾਨੂੰ ਅੱਜ ਦੀ ਇਹ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜਰੂਰ ਦੱਸ ਦਿਓ। ਨਾਲ ਦੀ ਨਾਲ ਵੀਡੀਓ ਨੂੰ ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦੀ ਨਾਲ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਰ ਦਿਓ ਤਾਂ ਕਿ ਸਾਡੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਸੋ ਤਦ ਤੱਕ ਲਈ ਜੁੜੇ ਰਹੋ Dhilwan Television ਦੇ ਨਾਲ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ।